ਜੀ video ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਜਿਹੜੀ ਇਹ ਸ਼ਿਮਲਾ ਮਿਰਚ ਬਣਾਵਾਂਗੇ ਤੇ ਸ਼ਿਮਲਾ ਮਿਰਚ ਆਪਾਂ ਆਲੂ ਭਰ ਕੇ ਬਣਾਵਾਂਗੇ। ਤੇ ਇਹਨੂੰ ਆਪਾਂ ਪਹਿਲਾਂ ਵਿੱਚੋਂ ਸਾਰੀ ਨੂੰ ਬੀਜ ਵਗੈਰਾ ਦੇ ਕੱਢ ਕੇ ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਖਾਲੀ ਕਰ ਲਾਂਗੇ ਵਿੱਚੋਂ। ਇਹ ਸਾਡੀਆਂ ਧੋਤੀਆਂ ਹੋਈਆਂ ਸੀ, ਧੋ ਕੇ ਸੁਕਾਈਆਂ ਹੋਈਆਂ ਵਾ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਪਹਿਲਾਂ ਕਰਾਂਗੇ ਵਿੱਚੋਂ ਖਾਲੀ, ਫਿਰ ਆਪਾਂ ਇਹਦਾ ਮਸਾਲਾ ਬਣਾਵਾਂਗੇ। ਸੋ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਸ ਤਰੀਕੇ ਨਾਲ ਬਣਾਉਂਦੇ ਹਾਂ। ਲਓ ਜੀ, ਕੜਾਹੀ ਸਾਡੀ ਹੋ ਗਈ ਹੈ ਗਰਮ ਤੇ ਹੁਣ ਆਪਾਂ ਪਾਵਾਂਗੇ ਤੇਲ ਥੋੜ੍ਹਾ ਜਿਹਾ, ਜਿੰਨੇ ਕੁ 'ਚੋਂ ਆਪਣਾ ਤੜਕਾ ਹਨਾ ਬਣ ਜਾਵੇ ਲੋੜ ਮੁਤਾਬਿਕ, ਥੋੜ੍ਹਾ ਜ਼ਿਆਦਾ ਹੀ ਪੈ ਗਿਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਮਸਾਲੇ। ਇਹਦੇ ਵਿੱਚ ਸਾਡਾ ਅਦਰਕ, ਮਿਰਚ, ਲਸਣ ਤੇ ਪਿਆਜ਼ ਅਸੀਂ ਜਿਹੜਾ ਉਹ ਕਰਸ਼ ਕੀਤਾ ਹੋਇਆ ਤੇ ਇਹਨੂੰ ਆਪਾਂ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਆ ਇਹ ਪਾਵਾਂਗੇ ਤੇ ਹਲਦੀ ਤੇ ਨਮਕ ਪਾਵਾਂਗੇ ਤੇ ਇਹਨੂੰ ਠੰਡਾ ਹੋਣ ਤੱਕ ਇਹਦੀ ਵੇਟ ਕਰਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਮਿਰਚਾਂ ਵਿੱਚ ਸਟਫਿੰਗ ਇਹਦੀ ਭਰਾਂਗੇ। ਥੋੜ੍ਹੀ ਜਿਹੀ ਅਜਵਾਇਣ, ਇਹ ਸਾਡਾ ਨਮਕ ਤੇ ਇਹਨੂੰ ਆਪਾਂ ਮਿਕਸ ਕਰਕੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਜੇ ਤੁਸੀਂ ਚਾਹੋ ਤੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਵੀ ਪਾ ਸਕਦੇ, ਪਰ ਅਸੀਂ ਤਾਂ ਪਹਿਲਾਂ ਹੀ ਪਾਈਆਂ ਹੋਈਆਂ ਹਰੀਆਂ, ਸੋ ਇਸ ਕਰਕੇ ਅਸੀਂ ਮਿਰਚ ਨਹੀਂ ਵਰਤ ਰਹੇ। ਇਹਨੂੰ ਮੈਂ ਪੂਰੀ ਤਰ੍ਹਾਂ ਮੈਸ਼ ਕਰ ਲੈਣਾ ਵਾ।
ਹੁਣ ਠੰਡਾ ਹੋਣ ਤੱਕ ਵੇਟ ਕਰਦੇ, ਫਿਰ ਆਪਾਂ ਭਰਦੇ ਹਾਂ ਸ਼ਿਮਲਾ 'ਚ। ਲਓ ਜੀ, ਹੁਣ ਆਪਾਂ ਗੈਸ ਕਰ ਲਿਆ ਔਨ ਤੇ ਫਰਾਈ ਪੈਨ ਰੱਖਤਾ। ਹੁਣ ਆਪਾਂ ਇਹਦੇ 'ਚ ਤੇਲ ਪਾਵਾਂਗੇ ਤੇ ਆਪਣੀ ਸਟਫਿੰਗ ਇਹਨਾਂ 'ਚ ਭਰਾਂਗੇ ਤੇ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਹੁਣ ਆਪਾਂ ਪਾਵਾਂਗੇ ਤੇਲ। ਤੁਸੀਂ ਜੋ ਵੀ ਵਰਤਦੇ ਹੋ ਉਹੀ ਵਰਤ ਸਕਦੇ ਹੋ, ਤੇਲ, ਰਿਫਾਇੰਡ, ਘਿਓ, ਜੋ ਵੀ ਵਰਤਦੇ ਹੈ ਨਾ। ਇਸ ਤਰੀਕੇ ਨਾਲ ਆਪਣੀ ਸਟਫਿੰਗ ਭਰ ਲਾਂਗੇ, ਠੀਕ ਆ। ਸਾਈਡ ਤੇ ਰੱਖ ਲਾਂਗੇ। ਲਓ ਜੀ, ਤੇਲ ਹੋ ਗਿਆ ਗਰਮ। ਇਹ ਸਾਡੀ ਇੱਕ ਸਾਈਡ ਤੋਂ ਟੁੱਟ ਗਈ ਸੀ, ਸੋ ਇਸ ਕਰਕੇ ਅਸੀਂ ਦੋਨਾਂ ਸਾਈਡਾਂ ਤੇ ਭਰ ਲਿਆ ਵਾ ਇਹਦਾ ਮਸਾਲਾ। ਲਓ ਜੀ, ਸਬਜ਼ੀ ਸਾਡੀ ਬਣ ਕੇ ਰੈਡੀ ਆ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਵਡੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਤੇ ਅਗਲੀ ਨਵੀਂ ਰੈਸਪੀ ਦੇ ਨਾਲ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।